ਸਤਿ ਸ਼੍ਰੀ ਅਕਾਲ ਜੀ, ਮੈਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜੋ ਸੱਤ ਮੈਂਬਰੀ ਕਮੇਟੀ ਹੈ, ਜਿਹਦੇ ਪੰਜ ਮੈਂਬਰ ਕਾਰਜਸ਼ੀਲ ਨੇ, ਉਹਨਾਂ ਵੱਲੋਂ ਜੋ ਹੈ ਨਵੀਂ ਪ੍ਰਧਾਨ ਦੀ ਭਰਤੀ ਕਰਨ ਬਾਰੇ ਜੋ ਹੈ ਗੱਲ ਚੱਲ ਰਹੀ ਹੈ। ਲੇਕਿਨ ਉਹਦੇ ਚੱਲਦਿਆਂ ਹੀ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਉਹ ਆਪਣੀ ਪ੍ਰਧਾਨਗੀ ਛੱਡਣ ਲਈ ਹਜੇ ਵੀ ਤਿਆਰ ਨਹੀਂ ਹਨ। ਜੇਕਰ ਗੱਲ ਕਰੀਏ ਤਾਂ ਸਭ ਤੋਂ ਅਹਿਮ ਵੱਡੀ ਖਬਰ ਨਿਕਲ ਕੇ ਆਈ ਕਿ ਪੰਥ ਦੇ ਵਿੱਚ ਜਦੋਂ ਇਹ ਗੱਲ ਕੀਤੀ ਗਈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਿੱਥੇ ਪਹਿਲਾਂ ਹੁਕਮਨਾਮਿਆਂ ਨੂੰ ਨਕਾਰਿਆ, ਭਗੌੜੇ ਹੋਏ, ਲੇਕਿਨ ਉਹਦੇ ਚੱਲਦਿਆਂ ਹੀ ਹੁਣ ਉਹ ਪ੍ਰਧਾਨਗੀ ਨੂੰ ਕਿਵੇਂ ਉਹਨਾਂ ਨੂੰ ਮਿਲ ਸਕਦੀ ਹੈ ਜਾਂ ਪ੍ਰਧਾਨਗੀ ਕਿਵੇਂ ਉਹ ਕਹਿ ਸਕਦੇ ਨੇ ਕਿ ਮੈਂ ਪ੍ਰਧਾਨ ਬਣਾਂਗਾ ਸ਼੍ਰੋਮਣੀ ਅਕਾਲੀ ਦਲ ਦਾ। ਲੇਕਿਨ ਦੂਸਰੇ ਪਾਸੇ ਜੇਕਰ ਗੱਲ ਕਰੀਏ, ਜਿੱਥੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੱਤ ਸ਼੍ਰੀ ਅਕਾਲ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਹੈ, ਜਿਹਦੇ ਪੰਜ ਮੈਂਬਰ ਕਾਰਜਸ਼ੀਲ ਨੇ, ਉਹ ਲਗਾਤਾਰ ਹੀ ਇਹ ਗੱਲ ਕਰਦੇ ਨਜ਼ਰ ਆ ਰਹੇ ਨੇ ਕਿ ਜੇਕਰ ਪੰਥ ਨੂੰ ਜਿਨ੍ਹਾਂ ਨੇ ਨਕਾਰਿਆ, ਉਹਨਾਂ ਦੀ ਕੋਈ ਵੀ ਜਗ੍ਹਾ ਪੰਥ ਦੇ ਵਿੱਚ ਨਹੀਂ ਹੈ, ਉਹਨਾਂ ਦੀ ਆਪਣੀ ਕਮੇਟੀ ਹੈ, ਉਹ ਆਪਣੀ ਕਮੇਟੀ 'ਚ ਜਾ ਕੇ ਕੰਮ ਕਰ ਸਕਦੇ ਨੇ, ਲੇਕਿਨ ਉਹਦੀ ਜੋ ਹੈ ਪੰਥ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਨਹੀਂ ਹੈ। ਲੇਕਿਨ ਉਹਦੇ ਚੱਲਦਿਆਂ ਹੀ ਜਿੱਥੇ ਮਾਫੀਨਾਮੇ ਵੀ ਮੰਗੇ ਗਏ, ਸੁਖਬੀਰ ਸਿੰਘ ਬਾਦਲ ਵੱਲੋਂ ਵਾਰ-ਵਾਰ ਕਿਹਾ ਗਿਆ ਕਿ ਮੇਰੇ ਕੋਲ ਜੇਕਰ ਕੋਈ ਗਲਤੀ ਹੋ ਗਈ ਹੈ ਤਾਂ ਟਕਸਾਲੀ ਆਗੂ ਜਾਂ ਹੋਰ ਵੀ ਜੋ ਰੁੱਸ ਕੇ ਗਏ ਹੋਏ ਨੇ, ਉਹ ਮੇਰੇ ਨਾਲ ਆ ਕੇ ਸਹਿਮਤ ਹੋਣ, ਮੇਰੇ ਨਾਲ ਕੰਮ ਕਰਨ, ਲੇਕਿਨ ਉਹਨਾਂ ਦੀਆਂ ਇਹ ਮਾਫੀਨਾਮੇ ਬਿਲਕੁਲ ਵੀ ਮਨਜ਼ੂਰ ਨਹੀਂ ਕੀਤੇ ਜਾ ਰਹੇ। ਦੂਸਰੇ ਪਾਸੇ ਜਿੱਥੇ ਗਿਆਰਾਂ ਅਗਸਤ ਨੂੰ ਵੱਡਾ ਇਜਲਾਸ ਹੋਣ ਜਾ ਰਿਹਾ ਸੀ, ਡੈਲੀਗੇਟ ਹੋਣਾ ਸੀਗਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ, ਗੁਰਦਾਸ ਹਾਲ ਦੇ ਵਿੱਚ, ਲੇਕਿਨ ਉੱਥੇ ਬਿਲਕੁਲ ਹੀ ਜੋ ਹੈ ਧਾਮੀ ਵੱਲੋਂ ਬਿਲਕੁਲ ਮਨ੍ਹਾ ਕਰ ਦਿੱਤਾ ਗਿਆ। ਤਾਂ ਇਸ ਨੂੰ ਕੀ ਸਮਝੀਏ ਕਿ ਹਜੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਨੇ ਉਹ ਪੰਥ ਦੇ ਨਾਲ ਹਜੇ ਵੀ ਜੁੜੇ ਹੋਏ ਹਨ? ਲੇਕਿਨ ਉਹ ਜਿਹੜਾ ਹੈ ਉਹ ਤਾਂ ਸਿਰੇ ਚੜ੍ਹ ਕੇ ਹੀ ਰਹੇਗਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਤਫਸੀਲ ਤੋਂ ਬਣੀ ਹੋਈ ਕਮੇਟੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਉਹਨਾਂ ਨੇ ਬਿਲਕੁਲ ਹੀ ਜੋ ਹੈ ਵੱਡਾ ਡਿਸੀਜਨ ਲਿਆ ਹੈ ਕਿ ਹੁਣ ਪੰਥ ਨੂੰ ਇੱਕ ਨਵਾਂ ਪ੍ਰਧਾਨ ਦਿੱਤਾ ਜਾਏਗਾ, ਜਿਹਦੇ ਲਈ ਹਰ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਨਿਕਲ ਕੇ ਸਾਹਮਣੇ ਆਇਆ ਤੇ ਉਹਨਾਂ ਨੇ ਪਹਿਲਾਂ ਨਾ ਕੀਤੀ ਸੀ, ਲੇਕਿਨ ਹੁਣ ਉਹਨਾਂ ਨੇ ਬਿਲਕੁਲ ਉਸ ਵਿੱਚ ਹਾਮੀ ਭਰ ਦਿੱਤੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਹਰਪ੍ਰੀਤ ਸਿੰਘ ਜੋ ਹੁਣ ਆਉਣ ਵਾਲੇ ਟਾਈਮ ਵਿੱਚ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਕਮੇਟੀ ਹੈ, ਤਾਂ ਉਹ ਉਸ ਦੇ ਚੱਲਦਿਆਂ, ਉਹਨਾਂ ਦੇ ਹੁਕਮ ਦੇ ਨਾਲ ਚੱਲਦਿਆਂ ਜੋ ਹੈ ਨਵੇਂ ਪ੍ਰਧਾਨ ਬਣਨਗੇ। ਲੇਕਿਨ ਸੁਖਬੀਰ ਸਿੰਘ ਬਾਦਲ ਨੂੰ ਹਮੇ ਲਗਾਤਾਰ ਹੀ ਪੰਥ ਵੱਲੋਂ ਤੇ ਦੂਸਰੇ ਪਾਸੇ ਪੰਥ ਦੇ ਲੋਕਾਂ ਵੱਲੋਂ ਜੋ ਹੈ ਨਕਾਰਿਆ ਜਾ ਰਿਹਾ ਹੈ। ਜਿੱਥੇ ਸੁਖਬੀਰ ਸਿੰਘ ਬਾਦਲ ਵੱਲੋਂ ਕੋਰ ਕਮੇਟੀਆਂ ਬਣਾ ਦਿੱਤੀਆਂ ਗਈਆਂ, ਇੱਕ ਪਾਸੇ ਮੀਤ ਪ੍ਰਧਾਨ ਲਗਾ ਦਿੱਤੇ, ਇੰਚਾਰਜ, ਹਲਕਾ ਇੰਚਾਰਜ ਲਗਾ ਦਿੱਤੇ, ਲੇਕਿਨ ਇਸ ਦੀ ਮਨਜ਼ੂਰੀ ਜਿਹੜੀ ਹੈ ਨਾ ਹੀ ਤਾਂ ਕਿਸੇ ਪੰਥ ਨੇ ਦਿੱਤੀ ਹੈ, ਨਾ ਹੀ ਸੱਤ ਮੈਂਬਰੀ ਕਮੇਟੀ ਵੱਲੋਂ ਹੈ। ਲੇਕਿਨ ਉਹਨਾਂ ਨੇ ਕਿਹਾ ਕਿ ਅਸੀਂ ਆਪਣਾ ਪ੍ਰਧਾਨ ਚੁਣ ਲਵਾਂਗੇ, ਸਾਡੇ ਨਾਲ ਲੱਖਾਂ ਵੋਟਾਂ ਨੇ, ਲੱਖਾਂ ਲੋਕ ਨੇ, ਅਸੀਂ ਆਪਣੀ ਪ੍ਰਧਾਨਗੀ ਹੁਣ ਜੋ ਹੈ ਨਵੇਂ ਸਿਰੇ ਤੋਂ ਸ਼ੁਰੂ ਕਰਾਂਗੇ। ਲੇਕਿਨ ਉਹਦੇ ਚੱਲਦਿਆਂ ਹੀ ਹੁਣ ਨਕਾਰਿਆ ਜਾ ਰਿਹਾ ਹੈ ਸੁਖਬੀਰ ਸਿੰਘ ਬਾਦਲ ਨੂੰ। ਧੰਨਵਾਦ।